ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਤੇ ਭਾਰਤ ਦੇ ਵਿਚਕਾਰ ਚੱਲ ਰਹੇ ਟੈਰਿਫ ਵਿਵਾਦ ਦੇ ਚਲਦਿਆਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਕਿਹਾ ਹੈ ਕਿ ਭਾਰਤ ਦੇ ਨਾਲ ਅਮਰੀਕਾ ਦੇ ਚੰਗੇ ਸੰਬੰਧ ਨੇ, ਪਰ ਇੱਕ ਰਿਸ਼ਤਾ ਲੰਬੇ ਸਮੇਂ ਤੋਂ ਇੱਕ ਪਾਸੜ ਰਿਹਾ ਹੈ। ਟਰੰਪ ਦੇ ਅਨੁਸਾਰ ਭਾਰਤ ਅਮਰੀਕੀ ਵਸਤੂਆਂ ਤੇ ਬਹੁਤ ਜ਼ਿਆਦਾ ਟੈਰਿਫ ਲਗਾਉਂਦਾ ਸੀ, ਜਿਸ ਦੇ ਨਾਲ ਵਪਾਰਕ ਸੰਤੁਲਨ ਵਿਗੜ ਗਿਆ ਸੀ। ਜੀ ਹਾਂ, ਮੰਗਲਵਾਰ ਨੂੰ ਵਾਈਟ ਹਾਊਸ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਭਾਰਤ ਉੱਤੇ ਲਗਾਏ ਗਏ ਕੁਝ ਟੈਰਿਫਾਂ ਨੂੰ ਹਟਾਉਣ ਬਾਰੇ ਸੋਚ ਰਹੇ ਨੇ, ਤਾਂ ਟਰੰਪ ਨੇ ਜਵਾਬ ਦਿੱਤਾ, ਨਹੀਂ, ਸਾਡੇ ਭਾਰਤ ਦੇ ਨਾਲ ਬਹੁਤ ਚੰਗੇ ਸੰਬੰਧ ਨੇ, ਪਰ ਸਾਲਾਂ ਤੋਂ ਇਹ ਰਿਸ਼ਤਾ ਇੱਕ ਪਾਸੜ ਸੀ, ਜਿਸ ਨੂੰ ਮੈਂ ਬਦਲ ਦਿੱਤਾ ਹੈ।
ਟਰੰਪ ਨੇ ਦਾਅਵਾ ਕੀਤਾ ਕਿ ਭਾਰਤ ਅਮਰੀਕਾ ਉੱਤੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਟੈਰਿਫ ਲਗਾਉਂਦਾ ਸੀ। ਉਹਨਾਂ ਕਿਹਾ, ਭਾਰਤ ਸਾਡੇ ਤੋਂ ਵੱਧ ਟੈਰਿਫ ਵਸੂਲ ਕਰਦਾ ਸੀ, ਜਦੋਂ ਕਿ ਅਸੀਂ ਉਹਨਾਂ ਤੋਂ ਕੁਝ ਨਹੀਂ ਲੈਂਦੇ ਸੀ। ਉਹ ਆਪਣਾ ਸਮਾਨ ਵੱਡੀ ਮਾਤਰਾ ਦੇ ਵਿੱਚ ਅਮਰੀਕਾ ਭੇਜਦੇ ਸਨ, ਜਿਸ ਦੇ ਨਾਲ ਇੱਥੇ ਉਤਪਾਦਕ ਪ੍ਰਭਾਵਿਤ ਹੁੰਦਾ ਸੀ, ਪਰ ਅਸੀਂ ਆਪਣਾ ਸਮਾਨ ਭਾਰਤ ਨਹੀਂ ਭੇਜ ਸਕਦੇ ਸੀ ਕਿਉਂਕਿ ਉੱਥੇ 100% ਤੱਕ ਟੈਰਿਫ ਲੱਗੇ ਹੋਏ ਸੀ। ਇਸ ਗੱਲ ਨੂੰ ਸਪਸ਼ਟ ਕਰਨ ਦੇ ਲਈ ਟਰੰਪ ਨੇ ਹਾਰਲੀ ਡੇਵਿਡਸਨ ਮੋਟਰਸਾਈਕਲਾਂ ਦਾ ਜ਼ਿਕਰ ਕੀਤਾ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਭਾਰਤ ਦੇ ਵਿੱਚ ਹਾਰਲੀ ਡੇਵਿਡਸਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਕਿਉਂਕਿ ਮੋਟਰਸਾਈਕਲਾਂ ਤੇ 200% ਟੈਰਿਫ ਲਗਾਇਆ ਜਾਂਦਾ ਸੀ। ਉਹਨਾਂ ਕਿਹਾ ਕਿ ਇਸ ਦਾ ਨਤੀਜਾ ਇਹ ਹੋਇਆ ਕਿ ਹਾਰਲੀ ਡੇਵਿਡਸਨ ਨੂੰ ਟੈਰਿਫ ਤੋਂ ਬਚਣ ਦੇ ਲਈ ਭਾਰਤ ਜਾ ਕੇ ਆਪਣੀ ਫੈਕਟਰੀ ਸਥਾਪਿਤ ਕਰਨੀ ਪਈ। ਸਾਡੇ ਨਾਲ ਵੀ ਇਹੀ ਹਾਲ ਸੀ। ਟਰੰਪ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਦੋਵਾਂ ਦੇਸ਼ਾਂ ਦੇ ਵਿਚਕਾਰ ਟੈਰਿਫ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਇਸ ਅਸੰਤੁਲਨ ਨੂੰ ਖਤਮ ਕਰਨ ਅਤੇ ਅਮਰੀਕੀ ਵਪਾਰਕ ਹਿੱਤਾਂ ਦੀ ਰੱਖਿਆ ਕਰਨ ਦੇ ਲਈ ਕਦਮ ਚੁੱਕੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਤੇ ਭਾਰਤ ਦੇ ਵਿਚਕਾਰ ਚੱਲ ਰਹੇ ਟੈਰਿਫ ਵਿਵਾਦ ਦੇ ਚਲਦਿਆਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਕਿਹਾ ਹੈ ਕਿ ਭਾਰਤ ਦੇ ਨਾਲ ਅਮਰੀਕਾ ਦੇ ਚੰਗੇ ਸੰਬੰਧ ਨੇ, ਪਰ ਇੱਕ ਰਿਸ਼ਤਾ ਲੰਬੇ ਸਮੇਂ ਤੋਂ ਇੱਕ ਪਾਸੜ ਰਿਹਾ ਹੈ। ਟਰੰਪ ਦੇ ਅਨੁਸਾਰ ਭਾਰਤ ਅਮਰੀਕੀ ਵਸਤੂਆਂ ਤੇ ਬਹੁਤ ਜ਼ਿਆਦਾ ਟੈਰਿਫ ਲਗਾਉਂਦਾ ਸੀ, ਜਿਸ ਦੇ ਨਾਲ ਵਪਾਰਕ ਸੰਤੁਲਨ ਵਿਗੜ ਗਿਆ ਸੀ। ਜੀ ਹਾਂ, ਮੰਗਲਵਾਰ ਨੂੰ ਵਾਈਟ ਹਾਊਸ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਭਾਰਤ ਉੱਤੇ ਲਗਾਏ ਗਏ ਕੁਝ ਟੈਰਿਫਾਂ ਨੂੰ ਹਟਾਉਣ ਬਾਰੇ ਸੋਚ ਰਹੇ ਨੇ, ਤਾਂ ਟਰੰਪ ਨੇ ਜਵਾਬ ਦਿੱਤਾ, ਨਹੀਂ, ਸਾਡੇ ਭਾਰਤ ਦੇ ਨਾਲ ਬਹੁਤ ਚੰਗੇ ਸੰਬੰਧ ਨੇ, ਪਰ ਸਾਲਾਂ ਤੋਂ ਇਹ ਰਿਸ਼ਤਾ ਇੱਕ ਪਾਸੜ ਸੀ, ਜਿਸ ਨੂੰ ਮੈਂ ਬਦਲ ਦਿੱਤਾ ਹੈ।
ਟਰੰਪ ਨੇ ਦਾਅਵਾ ਕੀਤਾ ਕਿ ਭਾਰਤ ਅਮਰੀਕਾ ਉੱਤੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਟੈਰਿਫ ਲਗਾਉਂਦਾ ਸੀ। ਉਹਨਾਂ ਕਿਹਾ, ਭਾਰਤ ਸਾਡੇ ਤੋਂ ਵੱਧ ਟੈਰਿਫ ਵਸੂਲ ਕਰਦਾ ਸੀ, ਜਦੋਂ ਕਿ ਅਸੀਂ ਉਹਨਾਂ ਤੋਂ ਕੁਝ ਨਹੀਂ ਲੈਂਦੇ ਸੀ। ਉਹ ਆਪਣਾ ਸਮਾਨ ਵੱਡੀ ਮਾਤਰਾ ਦੇ ਵਿੱਚ ਅਮਰੀਕਾ ਭੇਜਦੇ ਸਨ, ਜਿਸ ਦੇ ਨਾਲ ਇੱਥੇ ਉਤਪਾਦਕ ਪ੍ਰਭਾਵਿਤ ਹੁੰਦਾ ਸੀ, ਪਰ ਅਸੀਂ ਆਪਣਾ ਸਮਾਨ ਭਾਰਤ ਨਹੀਂ ਭੇਜ ਸਕਦੇ ਸੀ ਕਿਉਂਕਿ ਉੱਥੇ 100% ਤੱਕ ਟੈਰਿਫ ਲੱਗੇ ਹੋਏ ਸੀ। ਇਸ ਗੱਲ ਨੂੰ ਸਪਸ਼ਟ ਕਰਨ ਦੇ ਲਈ ਟਰੰਪ ਨੇ ਹਾਰਲੀ ਡੇਵਿਡਸਨ ਮੋਟਰਸਾਈਕਲਾਂ ਦਾ ਜ਼ਿਕਰ ਕੀਤਾ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਭਾਰਤ ਦੇ ਵਿੱਚ ਹਾਰਲੀ ਡੇਵਿਡਸਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਕਿਉਂਕਿ ਮੋਟਰਸਾਈਕਲਾਂ ਤੇ 200% ਟੈਰਿਫ ਲਗਾਇਆ ਜਾਂਦਾ ਸੀ। ਉਹਨਾਂ ਕਿਹਾ ਕਿ ਇਸ ਦਾ ਨਤੀਜਾ ਇਹ ਹੋਇਆ ਕਿ ਹਾਰਲੀ ਡੇਵਿਡਸਨ ਨੂੰ ਟੈਰਿਫ ਤੋਂ ਬਚਣ ਦੇ ਲਈ ਭਾਰਤ ਜਾ ਕੇ ਆਪਣੀ ਫੈਕਟਰੀ ਸਥਾਪਿਤ ਕਰਨੀ ਪਈ। ਸਾਡੇ ਨਾਲ ਵੀ ਇਹੀ ਹਾਲ ਸੀ। ਟਰੰਪ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਦੋਵਾਂ ਦੇਸ਼ਾਂ ਦੇ ਵਿਚਕਾਰ ਟੈਰਿਫ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਇਸ ਅਸੰਤੁਲਨ ਨੂੰ ਖਤਮ ਕਰਨ ਅਤੇ ਅਮਰੀਕੀ ਵਪਾਰਕ ਹਿੱਤਾਂ ਦੀ ਰੱਖਿਆ ਕਰਨ ਦੇ ਲਈ ਕਦਮ ਚੁੱਕੇ ਨੇ।
ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਤੇ ਭਾਰਤ ਦੇ ਵਿਚਕਾਰ ਚੱਲ ਰਹੇ ਟੈਰਿਫ ਵਿਵਾਦ ਦੇ ਚਲਦਿਆਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਕਿਹਾ ਕਿ ਭਾਰਤ ਦੇ ਨਾਲ ਅਮਰੀਕਾ ਦੇ ਚੰਗੇ ਸੰਬੰਧ ਨੇ, ਪਰ ਇੱਕ ਰਿਸ਼ਤਾ ਲੰਬੇ ਸਮੇਂ ਤੋਂ ਇੱਕ ਪਾਸੜ ਰਿਹਾ ਹੈ। ਟਰੰਪ ਦੇ ਅਨੁਸਾਰ ਭਾਰਤ ਅਮਰੀਕੀ ਵਸਤੂਆਂ ਤੇ ਬਹੁਤ ਜ਼ਿਆਦਾ ਟੈਰਿਫ ਲਗਾਉਂਦਾ ਸੀ, ਜਿਸ ਦੇ ਨਾਲ ਵਪਾਰਕ ਸੰਤੁਲਨ ਵਿਗੜ ਗਿਆ ਸੀ। ਜੀ ਹਾਂ, ਮੰਗਲਵਾਰ ਨੂੰ ਵਾਈਟ ਹਾਊਸ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਭਾਰਤ ਉੱਤੇ ਲਗਾਏ ਗਏ ਕੁਝ ਟੈਰਿਫਾਂ ਨੂੰ ਹਟਾਉਣ ਬਾਰੇ ਸੋਚ ਰਹੇ ਨੇ, ਤਾਂ ਟਰੰਪ ਨੇ ਜਵਾਬ ਦਿੱਤਾ, ਨਹੀਂ, ਸਾਡੇ ਭਾਰਤ ਦੇ ਨਾਲ ਬਹੁਤ ਚੰਗੇ ਸੰਬੰਧ ਨੇ, ਪਰ ਸਾਲਾਂ ਤੋਂ ਇਹ ਰਿਸ਼ਤਾ ਇੱਕ ਪਾਸੜ ਸੀ, ਜਿਸ ਨੂੰ ਮੈਂ ਬਦਲ ਦਿੱਤਾ ਹੈ।
ਟਰੰਪ ਨੇ ਦਾਅਵਾ ਕੀਤਾ ਕਿ ਭਾਰਤ ਅਮਰੀਕਾ ਉੱਤੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਟੈਰਿਫ ਲਗਾਉਂਦਾ ਸੀ। ਉਹਨਾਂ ਕਿਹਾ, ਭਾਰਤ ਸਾਡੇ ਤੋਂ ਵੱਧ ਟੈਰਿਫ ਵਸੂਲ ਕਰਦਾ ਸੀ, ਜਦੋਂ ਕਿ ਅਸੀਂ ਉਹਨਾਂ ਤੋਂ ਕੁਝ ਨਹੀਂ ਲੈਂਦੇ ਸੀ। ਉਹ ਆਪਣਾ ਸਮਾਨ ਵੱਡੀ ਮਾਤਰਾ ਦੇ ਵਿੱਚ ਅਮਰੀਕਾ ਭੇਜਦੇ ਸਨ, ਜਿਸ ਦੇ ਨਾਲ ਇੱਥੇ ਉਤਪਾਦਕ ਪ੍ਰਭਾਵਿਤ ਹੁੰਦਾ ਸੀ, ਪਰ ਅਸੀਂ ਆਪਣਾ ਸਮਾਨ ਭਾਰਤ ਨਹੀਂ ਭੇਜ ਸਕਦੇ ਸੀ ਕਿਉਂਕਿ ਉੱਥੇ 100% ਤੱਕ ਟੈਰਿਫ ਲੱਗੇ ਹੋਏ ਸੀ। ਇਸ ਗੱਲ ਨੂੰ ਸਪਸ਼ਟ ਕਰਨ ਦੇ ਲਈ ਟਰੰਪ ਨੇ ਹਾਰਲੀ ਡੇਵਿਡਸਨ ਮੋਟਰਸਾਈਕਲਾਂ ਦਾ ਜ਼ਿਕਰ ਕੀਤਾ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਭਾਰਤ ਦੇ ਵਿੱਚ ਹਾਰਲੀ ਡੇਵਿਡਸਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਕਿਉਂਕਿ ਮੋਟਰਸਾਈਕਲਾਂ ਤੇ 200% ਟੈਰਿਫ ਲਗਾਇਆ ਜਾਂਦਾ ਸੀ। ਉਹਨਾਂ ਕਿਹਾ ਕਿ ਇਸ ਦਾ ਨਤੀਜਾ ਇਹ ਹੋਇਆ ਕਿ ਹਾਰਲੀ ਡੇਵਿਡਸਨ ਨੂੰ ਟੈਰਿਫ ਤੋਂ ਬਚਣ ਦੇ ਲਈ ਭਾਰਤ ਜਾ ਕੇ ਆਪਣੀ ਫੈਕਟਰੀ ਸਥਾਪਿਤ ਕਰਨੀ ਪਈ। ਸਾਡੇ ਨਾਲ ਵੀ ਇਹੀ ਹਾਲ ਸੀ। ਟਰੰਪ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਦੋਵਾਂ ਦੇਸ਼ਾਂ ਦੇ ਵਿਚਕਾਰ ਟੈਰਿਫ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਇਸ ਅਸੰਤੁਲਨ ਨੂੰ ਖਤਮ ਕਰਨ ਅਤੇ ਅਮਰੀਕੀ ਵਪਾਰਕ ਹਿੱਤਾਂ ਦੀ ਰੱਖਿਆ ਕਰਨ ਦੇ ਲਈ ਕਦਮ ਚੁੱਕੇ ਨੇ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਤੇ ਭਾਰਤ ਦੇ ਵਿਚਕਾਰ ਚੱਲ ਰਹੇ ਟੈਰਿਫ ਵਿਵਾਦ ਦੇ ਚਲਦਿਆਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਕਿਹਾ ਕਿ ਭਾਰਤ ਦੇ ਨਾਲ ਅਮਰੀਕਾ ਦੇ ਚੰਗੇ ਸੰਬੰਧ ਨੇ, ਪਰ ਇੱਕ ਰਿਸ਼ਤਾ ਲੰਬੇ ਸਮੇਂ ਤੋਂ ਇੱਕ ਪਾਸੜ ਰਿਹਾ ਹੈ। ਟਰੰਪ ਦੇ ਅਨੁਸਾਰ ਭਾਰਤ ਅਮਰੀਕੀ ਵਸਤੂਆਂ ਤੇ ਬਹੁਤ ਜ਼ਿਆਦਾ ਟੈਰਿਫ ਲਗਾਉਂਦਾ ਸੀ, ਜਿਸ ਦੇ ਨਾਲ ਵਪਾਰਕ ਸੰਤੁਲਨ ਵਿਗੜ ਗਿਆ ਸੀ। ਜੀ ਹਾਂ, ਮੰਗਲਵਾਰ ਨੂੰ ਵਾਈਟ ਹਾਊਸ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਭਾਰਤ ਉੱਤੇ ਲਗਾਏ ਗਏ ਕੁਝ ਟੈਰਿਫਾਂ ਨੂੰ ਹਟਾਉਣ ਬਾਰੇ ਸੋਚ ਰਹੇ ਨੇ, ਤਾਂ ਟਰੰਪ ਨੇ ਜਵਾਬ ਦਿੱਤਾ, ਨਹੀਂ, ਸਾਡੇ ਭਾਰਤ ਦੇ ਨਾਲ ਬਹੁਤ ਚੰਗੇ ਸੰਬੰਧ ਨੇ, ਪਰ ਸਾਲਾਂ ਤੋਂ ਇਹ ਰਿਸ਼ਤਾ ਇੱਕ ਪਾਸੜ ਸੀ, ਜਿਸ ਨੂੰ ਮੈਂ ਬਦਲ ਦਿੱਤਾ ਹੈ।
ਟਰੰਪ ਨੇ ਦਾਅਵਾ ਕੀਤਾ ਕਿ ਭਾਰਤ ਅਮਰੀਕਾ ਉੱਤੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਟੈਰਿਫ ਲਗਾਉਂਦਾ ਸੀ। ਉਹਨਾਂ ਕਿਹਾ, ਭਾਰਤ ਸਾਡੇ ਤੋਂ ਵੱਧ ਟੈਰਿਫ ਵਸੂਲ ਕਰਦਾ ਸੀ, ਜਦੋਂ ਕਿ ਅਸੀਂ ਉਹਨਾਂ ਤੋਂ ਕੁਝ ਨਹੀਂ ਲੈਂਦੇ ਸੀ। ਉਹ ਆਪਣਾ ਸਮਾਨ ਵੱਡੀ ਮਾਤਰਾ ਦੇ ਵਿੱਚ ਅਮਰੀਕਾ ਭੇਜਦੇ ਸਨ, ਜਿਸ ਦੇ ਨਾਲ ਇੱਥੇ ਉਤਪਾਦਕ ਪ੍ਰਭਾਵਿਤ ਹੁੰਦਾ ਸੀ, ਪਰ ਅਸੀਂ ਆਪਣਾ ਸਮਾਨ ਭਾਰਤ ਨਹੀਂ ਭੇਜ ਸਕਦੇ ਸੀ ਕਿਉਂਕਿ ਉੱਥੇ 100% ਤੱਕ ਟੈਰਿਫ ਲੱਗੇ ਹੋਏ ਸੀ। ਇਸ ਗੱਲ ਨੂੰ ਸਪਸ਼ਟ ਕਰਨ ਦੇ ਲਈ ਟਰੰਪ ਨੇ ਹਾਰਲੀ ਡੇਵਿਡਸਨ ਮੋਟਰਸਾਈਕਲਾਂ ਦਾ ਜ਼ਿਕਰ ਕੀਤਾ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਭਾਰਤ ਦੇ ਵਿੱਚ ਹਾਰਲੀ ਡੇਵਿਡਸਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਕਿਉਂਕਿ ਮੋਟਰਸਾਈਕਲਾਂ ਤੇ 200% ਟੈਰਿਫ ਲਗਾਇਆ ਜਾਂਦਾ ਸੀ। ਉਹਨਾਂ ਕਿਹਾ ਕਿ ਇਸ ਦਾ ਨਤੀਜਾ ਇਹ ਹੋਇਆ ਕਿ ਹਾਰਲੀ ਡੇਵਿਡਸਨ ਨੂੰ ਟੈਰਿਫ ਤੋਂ ਬਚਣ ਦੇ ਲਈ ਭਾਰਤ ਜਾ ਕੇ ਆਪਣੀ ਫੈਕਟਰੀ ਸਥਾਪਿਤ ਕਰਨੀ ਪਈ। ਸਾਡੇ ਨਾਲ ਵੀ ਇਹੀ ਹਾਲ ਸੀ। ਟਰੰਪ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਦੋਵਾਂ ਦੇਸ਼ਾਂ ਦੇ ਵਿਚਕਾਰ ਟੈਰਿਫ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਇਸ ਅਸੰਤੁਲਨ ਨੂੰ ਖਤਮ ਕਰਨ ਅਤੇ ਅਮਰੀਕੀ ਵਪਾਰਕ ਹਿੱਤਾਂ ਦੀ ਰੱਖਿਆ ਕਰਨ ਦੇ ਲਈ ਕਦਮ ਚੁੱਕੇ ਨੇ।
ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਤੇ ਭਾਰਤ ਦੇ ਵਿਚਕਾਰ ਚੱਲ ਰਹੇ ਟੈਰਿਫ ਵਿਵਾਦ ਦੇ ਚਲਦਿਆਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਕਿਹਾ ਕਿ ਭਾਰਤ ਦੇ ਨਾਲ ਅਮਰੀਕਾ ਦੇ ਚੰਗੇ ਸੰਬੰਧ ਨੇ, ਪਰ ਇੱਕ ਰਿਸ਼ਤਾ ਲੰਬੇ ਸਮੇਂ ਤੋਂ ਇੱਕ ਪਾਸੜ ਰਿਹਾ ਹੈ। ਟਰੰਪ ਦੇ ਅਨੁਸਾਰ ਭਾਰਤ ਅਮਰੀਕੀ ਵਸਤੂਆਂ ਤੇ ਬਹੁਤ ਜ਼ਿਆਦਾ ਟੈਰਿਫ ਲਗਾਉਂਦਾ ਸੀ, ਜਿਸ ਦੇ ਨਾਲ ਵਪਾਰਕ ਸੰਤੁਲਨ ਵਿਗੜ ਗਿਆ ਸੀ। ਜੀ ਹਾਂ, ਮੰਗਲਵਾਰ ਨੂੰ ਵਾਈਟ ਹਾਊਸ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਦੌਰਾਨ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਭਾਰਤ ਉੱਤੇ ਲਗਾਏ ਗਏ ਕੁਝ ਟੈਰਿਫਾਂ ਨੂੰ ਹਟਾਉਣ ਬਾਰੇ ਸੋਚ ਰਹੇ ਨੇ, ਤਾਂ ਟਰੰਪ ਨੇ ਜਵਾਬ ਦਿੱਤਾ, ਨਹੀਂ, ਸਾਡੇ ਭਾਰਤ ਦੇ ਨਾਲ ਬਹੁਤ ਚੰਗੇ ਸੰਬੰਧ ਨੇ, ਪਰ ਸਾਲਾਂ ਤੋਂ ਇਹ ਰਿਸ਼ਤਾ ਇੱਕ ਪਾਸੜ ਸੀ, ਜਿਸ ਨੂੰ ਮੈਂ ਬਦਲ ਦਿੱਤਾ ਹੈ।
ਟਰੰਪ ਨੇ ਦਾਅਵਾ ਕੀਤਾ ਕਿ ਭਾਰਤ ਅਮਰੀਕਾ ਉੱਤੇ ਦੁਨੀਆ ਦੇ ਵਿੱਚ ਸਭ ਤੋਂ ਵੱਧ ਟੈਰਿਫ ਲਗਾਉਂਦਾ ਸੀ। ਉਹਨਾਂ ਕਿਹਾ, ਭਾਰਤ ਸਾਡੇ ਤੋਂ ਵੱਧ ਟੈਰਿਫ ਵਸੂਲ ਕਰਦਾ ਸੀ, ਜਦੋਂ ਕਿ ਅਸੀਂ ਉਹਨਾਂ ਤੋਂ ਕੁਝ ਨਹੀਂ ਲੈਂਦੇ ਸੀ। ਉਹ ਆਪਣਾ ਸਮਾਨ ਵੱਡੀ ਮਾਤਰਾ ਦੇ ਵਿੱਚ ਅਮਰੀਕਾ ਭੇਜਦੇ ਸਨ, ਜਿਸ ਦੇ ਨਾਲ ਇੱਥੇ ਉਤਪਾਦਕ ਪ੍ਰਭਾਵਿਤ ਹੁੰਦਾ ਸੀ, ਪਰ ਅਸੀਂ ਆਪਣਾ ਸਮਾਨ ਭਾਰਤ ਨਹੀਂ ਭੇਜ ਸਕਦੇ ਸੀ ਕਿਉਂਕਿ ਉੱਥੇ 100% ਤੱਕ ਟੈਰਿਫ ਲੱਗੇ ਹੋਏ ਸੀ। ਇਸ ਗੱਲ ਨੂੰ ਸਪਸ਼ਟ ਕਰਨ ਦੇ ਲਈ ਟਰੰਪ ਨੇ ਹਾਰਲੀ ਡੇਵਿਡਸਨ ਮੋਟਰਸਾਈਕਲਾਂ ਦਾ ਜ਼ਿਕਰ ਕੀਤਾ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਭਾਰਤ ਦੇ ਵਿੱਚ ਹਾਰਲੀ ਡੇਵਿਡਸਨ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਕਿਉਂਕਿ ਮੋਟਰਸਾਈਕਲਾਂ ਤੇ 200% ਟੈਰਿਫ ਲਗਾਇਆ ਜਾਂਦਾ ਸੀ। ਉਹਨਾਂ ਕਿਹਾ ਕਿ ਇਸ ਦਾ ਨਤੀਜਾ ਇਹ ਹੋਇਆ ਕਿ ਹਾਰਲੀ ਡੇਵਿਡਸਨ ਨੂੰ ਟੈਰਿਫ ਤੋਂ ਬਚਣ ਦੇ ਲਈ ਭਾਰਤ ਜਾ ਕੇ ਆਪਣੀ ਫੈਕਟਰੀ ਸਥਾਪਿਤ ਕਰਨੀ ਪਈ। ਸਾਡੇ ਨਾਲ ਵੀ ਇਹੀ ਹਾਲ ਸੀ। ਟਰੰਪ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਦੋਵਾਂ ਦੇਸ਼ਾਂ ਦੇ ਵਿਚਕਾਰ ਟੈਰਿਫ ਨੂੰ ਲੈ ਕੇ ਤਣਾਅ ਚੱਲ ਰਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਨੇ ਇਸ ਅਸੰਤੁਲਨ ਨੂੰ ਖਤਮ ਕਰਨ ਅਤੇ ਅਮਰੀਕੀ ਵਪਾਰਕ ਹਿੱਤਾਂ ਦੀ ਰੱਖਿਆ ਕਰਨ ਦੇ ਲਈ ਕਦਮ ਚੁੱਕੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।